ਹਾਂਜੀ, ਤੁਸੀਂ ਦੇਖ ਰਹੇ ਹੋ Fikarmand media ਤੇ ਮੈਂ ਤੁਹਾਡਾ ਗੁਰਚਰਨ ਸਿੰਘ ਰਾਜੂ NGO। ਸੋ ਆਪ ਨੂੰ ਪਤਾ ਹੀ ਹੈ ਕਿ ਹੜ੍ਹਾਂ ਦੇ ਨਾਲ ਪ੍ਰਭਾਵਿਤ ਕਿਸਾਨਾਂ ਦੀਆਂ ਫਸਲਾਂ ਜਿਹੜੀਆਂ ਤਹਿਸ ਨਹਿਸ ਹੋ ਗਈਆਂ, ਤਬਾਹ ਹੋ ਗਈਆਂ। ਬਹੁਤ ਵੱਡਾ ਨੁਕਸਾਨ ਹੋ ਗਿਆ ਕਿਸਾਨਾਂ ਦੀਆਂ ਫਸਲਾਂ ਦਾ। ਸੋ ਨੁਕਸਾਨ ਹੋਣ ਦੇ ਨਾਲ ਨਾਲ ਦਰਿਆਵੀ ਰੇਤਾ ਜਿਹੜਾ ਫਸਲਾਂ ਦੇ ਵਿੱਚ, ਉਹ ਵੀ ਕਾਫੀ ਪੱਧਰ ਤੇ ਵੱਡੀ ਤਾਦਾਦ ਦੇ ਵਿੱਚ ਚੜ੍ਹ ਗਿਆ, ਜਿਹਦੇ ਨਾਲ ਕਿਸਾਨਾਂ ਦੇ ਟਰੈਕਟਰ ਜਿਹੜੇ ਸੰਦ ਆ, ਉਹ ਵੀ ਪਾਣੀ ਨਾਲ ਖਰਾਬ ਹੋ ਗਏ। ਤੇ ਮਨਕੀਰਤ ਸਿੰਘ ਔਲਖ ਪੰਜਾਬੀ ਗਾਇਕ ਨੇ ਕਿਸਾਨਾਂ ਦੇ ਨਾਲ ਵਾਅਦਾ ਕੀਤਾ ਸੀਗਾ ਕਿ ਤੁਹਾਡੀਆਂ ਫਸਲਾਂ ਜਿਹੜੀਆਂ ਬੀਜਣ ਲਈ ਟਰੈਕਟਰ, ਪੱਧਰ ਕਰਨ ਲਈ ਜ਼ਮੀਨਾਂ ਮੈਂ ਟਰੈਕਟਰ ਦੇਵਾਂਗਾ, ਤੇ ਉਹ ਜਿਹੜਾ ਵਾਅਦਾ ਅੱਜ ਮਨਕੀਰਤ ਔਲਖ ਨੇ ਸ਼ੁਰੂ ਕਰਤਾ। ਤੇ ਤੁਸੀਂ ਦੇਖ ਰਹੇ ਹੋ, ਮਨਕੀਰਤ ਔਲਖ ਨੇ ਪਹਿਲੀ ਕਿਸ਼ਤ ਜਿਹੜੇ ਟਰੈਕਟਰ ਆ ਕਿਸਾਨਾਂ ਲਈ ਭੇਜ ਦਿੱਤੇ ਆ। ਸੋ ਮੈਂ Fikarmand media ਦੀ ਸਮੁੱਚੀ ਟੀਮ ਵੱਲੋਂ ਮਨਕੀਰਤ ਸਿੰਘ ਔਲਖ ਦੀ ਟੀਮ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ ਕਰਦਾ।